ਆਪਾਂ ਸਭ ਨੇ ਇੱਕ ਸ਼ਬਦ ਲਿਖਿਆ ਜਾਂ ਸੋਸ਼ਲ ਮੀਡੀਆ 'ਤੇ ਜਾਂ Nihang ਸਿੰਘਾਂ ਵੱਲੋਂ ਉਹਨਾਂ ਦੀਆਂ ਗੱਡੀਆਂ 'ਤੇ, ਉਹਨਾਂ ਦੇ ਬਾਣਾਂ 'ਤੇ ਇੱਕ ਸ਼ਬਦ ਲਿਖਿਆ ਦੇਖਿਆ ਹੋਣਾ, 96 ਕਰੋੜੀ। ਅੱਜ ਆਪਾਂ ਗੱਲ ਕਰਾਂਗੇ 96 ਕਰੋੜ ਖ਼ਾਲਸਾ ਕੀ ਹੈ, 96 ਕਰੋੜ ਖ਼ਾਲਸਾ ਦੇ ਵਿੱਚ ਕੌਣ-ਕੌਣ ਆ ਜਾਂਦੇ ਹਨ ਅਤੇ ਜਦੋਂ 96 ਕਰੋੜ ਖ਼ਾਲਸਾ ਆਵੇਗਾ ਤਾਂ ਕੀ ਹੋਵੇਗਾ, ਇਸ ਬਾਰੇ ਅੱਜ ਆਪਾਂ ਚਰਚਾ ਕਰਾਂਗੇ। ਸੋ ਆਮ ਹੀ ਆਪਣੇ ਮਨਾਂ ਦੇ ਵਿੱਚ ਇੱਕ ਖਿਆਲ ਆਉਂਦਾ ਹੈ ਕਿ ਇਹ ਬੁੱਢਾ ਦਲ 96 ਕਰੋੜੀ ਦਾ ਜੋ ਕਨਸੈਪਟ ਹੈ, ਇਹ ਕੀ ਹੈ। 96 ਕਰੋੜੀ ਦੇ ਉੱਪਰ ਬਹੁਤ ਸਾਰੇ ਗੀਤ ਵੀ ਆਏ ਹਨ, 96 ਕਰੋੜੀ। ਸੋ ਅੱਜ ਆਪਾਂ 96 ਕਰੋੜੀ ਖ਼ਾਲਸਾ ਦਾ ਜੋ ਕਨਸੈਪਟ ਹੈ, ਉਹ ਕਲੀਅਰ ਕਰਾਂਗੇ। ਤੋ ਸਭ ਤੋਂ ਪਹਿਲਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਾਂਗੇ, ਜੋ ਹੈ 18 ਭਾਰ ਬਨਸਪਤੀ ਮਾਲਣੀ ਸਿਨਬਹਿ ਕਰੋੜੀ ਮੇਘਮਾਲਾ ਪਾਣੀ ਹਾਰੀਆ। ਭਾਵ ਜਿਵੇਂ 96 ਕਰੋੜ ਬੱਦਲ ਗੱਜਦੇ ਨੇ ਤਾਂ ਧਰਤੀ 'ਤੇ ਭਾਰੀ ਮੀਂਹ ਆ ਜਾਂਦਾ, ਇੰਨਾ ਮੀਂਹ ਆ ਜਾਂਦਾ ਕਿ ਸਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ। ਤਾਂ ਇਸ ਤਰ੍ਹਾਂ ਹੀ 96 ਕਰੋੜੀ ਖ਼ਾਲਸਾ ਦਾ ਭਾਵ ਇਹ ਲਿਆ ਜਾਂਦਾ ਹੈ ਕਿ ਜਿਵੇਂ 96 ਕਰੋੜ ਖ਼ਾਲਸਾ ਮੇਘ ਵਾਂਗ, ਬੱਦਲਾਂ ਵਾਂਗ ਗੱਜਦਾ ਹੈ ਤਾਂ ਜੰਗ ਦੇ ਮੈਦਾਨ ਵਿੱਚ ਪਰਲੇ ਆ ਜਾਂਦੀ ਹੈ। ਮਤਲਬ ਕਿ ਗੁਰੂ ਪੰਥ ਖਾਲਸੇ ਵਾਸਤੇ ਇੱਕ ਅਲੰਕਾਰ ਵਜੋਂ 96 ਕਰੋੜੀ ਸ਼ਬਦ ਵਰਤਿਆ ਜਾਂਦਾ ਹੈ। 96 ਕਰੋੜ ਬੱਦਲਾਂ ਦੇ ਗੱਜਣ ਵਾਂਗ। ਆਪਣੇ ਵਿੱਚੋਂ ਜੇਕਰ ਕੋਈ ਤਖਤ ਸ੍ਰੀ Hazoor sahib ਗਿਆ ਹੋਵੇ ਤਾਂ ਉੱਥੇ ਇੱਕ ਗੁਰਦੁਆਰਾ ਸਾਹਿਬ ਹੈ, ਜਿਸ ਦਾ ਨਾਮ ਹੈ ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਸ ਸਥਾਨ 'ਤੇ ਗੁਰੂ ਨਾਨਕ ਮਹਾਰਾਜ ਦੇ ਸਮੇਂ ਦੀ ਇੱਕ ਗੁਪਤ ਖਜ਼ਾਨੇ ਦੀ ਥਾਂ ਵੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਫਕੀਰ ਲੱਕੜ ਸ਼ਾਹ ਨੂੰ ਇਸ ਖਜ਼ਾਨੇ ਦੀ ਰਾਖੀ ਲਈ ਭੇਜਿਆ ਸੀ ਕਰਤਾਰਪੁਰ ਤੋਂ। ਇਹ ਫਕੀਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਦਸਮ ਪਾਤਸ਼ਾਹ ਜੀ ਦੇ ਸਮੇਂ ਤੱਕ ਇਸ ਖਜ਼ਾਨੇ ਦੀ ਰਾਖੀ ਕਰਦਾ ਰਿਹਾ, ਜਿਸ ਦੇ ਲਈ ਇਸ ਫਕੀਰ ਨੂੰ 2 ਮੋਹਰਾਂ ਹਰ ਰੋਜ਼ ਮਿਲਦੀਆਂ ਸੀ। ਜਦੋਂ ਦਸਮ ਪਾਤਸ਼ਾਹ ਜੀ ਨਾਂਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਗੁਰੂ ਸਾਹਿਬ ਤੋਂ ਤਨਖਾਹਾਂ ਮੰਗੀਆਂ ਅਤੇ ਨਾਲ ਹੀ ਆਪਣੇ ਘਰ ਜਾਣ ਲਈ ਆਗਿਆ ਮੰਗੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਨੂੰ ਕਿਹਾ ਕਿ ਗੁਰਦੁਆਰਾ ਮਾਲ ਟੇਕੜੀ ਸਾਹਿਬ ਦੀ ਜਗ੍ਹਾ 'ਤੇ ਗੁਰੂ ਨਾਨਕ ਮਹਾਰਾਜ ਜੀ ਦੇ ਸਮੇਂ ਦਾ ਖਜ਼ਾਨਾ ਹੈ, ਉਹ ਲੈ ਕੇ ਆਓ। ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਖਾਲਸਾਈ ਫੌਜਾਂ ਨੂੰ ਨਾਲ ਲਿਜਾ ਕੇ ਇਸ ਖਜ਼ਾਨੇ ਨੂੰ ਬੈਲ ਗੱਡੀਆਂ 'ਤੇ ਭਰ ਕੇ ਗੁਰੂ ਸਾਹਿਬ ਦੇ ਸਾਹਮਣੇ ਲੈ ਆਏ। ਇੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਫੌਜਾਂ ਨੂੰ ਮੋਹਰਾਂ ਵੰਡੀਆਂ ਅਤੇ ਬਾਕੀ ਜੋ ਬਚਿਆ ਸੀ ਖਜ਼ਾਨਾ, ਉਹ ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ ਵਿੱਚ ਦੁਬਾਰਾ ਤੋਂ ਰਖਵਾ ਦਿੱਤਾ। ਸਿੰਘਾਂ ਦੇ ਪੁੱਛਣ 'ਤੇ ਗੁਰੂ ਸਾਹਿਬ ਨੇ ਕਿਹਾ, ਜਦੋਂ 96 ਕਰੋੜ ਖ਼ਾਲਸਾ ਸਜੇਗਾ ਤਾਂ ਇਸ ਖਜ਼ਾਨੇ ਨਾਲ 2.5 ਦਿਨ ਅਟੁੱਟ ਲੰਗਰ ਵਰਤੇਗਾ। ਇੱਕ ਅਰਥ ਹੋਰ ਲਿਆ ਜਾਂਦਾ ਹੈ 96 ਕਰੋੜ ਖਾਲਸੇ ਦਾ ਕਿ ਜੋ nihang singh ਫੌਜਾਂ ਦਾ ਮੁਖੀ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਉਸ ਦੇ ਲਈ ਵੀ 96 ਕਰੋੜ ਸ਼ਬਦ ਵਰਤਿਆ ਜਾਂਦਾ ਹੈ। ਇਸ ਤਰ੍ਹਾਂ ਇੱਕ ਹੋਰ ਧਾਰਨਾ ਵੀ ਹੈ ਕਿ ਆਪਣੇ ਸਰੀਰ ਦੇ ਉੱਪਰ ਸਿਰ ਤੋਂ ਲੈ ਕੇ ਪੈਰ ਤੱਕ 96 ਕਰੋੜ ਰੋਮ ਹਨ, ਵਾਲ ਹਨ, ਅਤੇ ਜੋ ਰੋਮ ਰੋਮ ਵਾਹਿਗੁਰੂ ਨਾਮ ਧਿਆਉਂਦਾ ਹੈ, ਉਸ ਨੂੰ ਵੀ 96 ਕਰੋੜੀ ਕਿਹਾ ਜਾਂਦਾ ਹੈ। ਇਸ ਤਰ੍ਹਾਂ ਇੱਕ ਵਾਰ ਭਾਈ ਦਇਆ ਸਿੰਘ ਜੀ ਨੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੂੰ ਵਾਰਤਾਲਾਪ ਕਰਦੇ ਪੁੱਛਿਆ ਕਿ ਮਹਾਰਾਜ ਜੀ, ਆਪ 96 ਕਰੋੜ ਖ਼ਾਲਸਾ ਦੀ ਗੱਲ ਕਰਦੇ ਹੋ, ਸਿੰਘ ਤਾਂ ਕੋਈ ਇੱਕ ਵੀ ਨਹੀਂ ਸੱਜ ਰਿਹਾ। ਮੁਗਲ ਹਕੂਮਤ ਖਤਮ ਕਰ ਦਿੰਦੀ ਹੈ, ਤਾਂ ਫਿਰ 96 ਕਰੋੜ ਖ਼ਾਲਸਾ ਕਦੋਂ ਆਵੇਗਾ? ਤਾਂ ਗੁਰੂ ਮਹਾਰਾਜ ਨੇ ਬਚਨ ਕੀਤਾ ਕਿ ਭਾਈ ਦਇਆ ਸਿੰਘ ਜੀ, ਸਮਾਂ ਆਵੇਗਾ ਜਦੋਂ 96 ਕਰੋੜ ਖ਼ਾਲਸਾ ਪੈਦਾ ਹੋਵੇਗਾ। ਅਸੀਂ ਹਵਾ ਹੀ ਐਸੀ ਚਲਾ ਦਿਆਂਗੇ ਕਿ ਜਿਸ ਜਿਸ ਨੂੰ ਉਹ ਹਵਾ ਲੱਗਦੀ ਰਹੇਗੀ, ਉਹ ਗੁਰੂ ਦਾ ਖ਼ਾਲਸਾ ਸਜਦਾ ਰਹੇਗਾ। ਸੋ 96 ਕਰੋੜ ਸ਼ਬਦ ਦੀ ਧਾਰਨਾ ਦਾ ਇੱਕ ਇਹ ਵੀ ਭਾਵ ਲਿਆ ਜਾਂਦਾ ਹੈ ਕਿ ਜੋ ਸਿੰਘ ਗੁਰੂ ਦੀ ਤਾਕਤ 'ਤੇ ਭਰੋਸਾ ਰੱਖਦੇ ਨੇ, ਗੁਰੂ ਦੇ ਬਚਨਾਂ 'ਤੇ ਕਿੰਤੂ ਪਰੰਤੂ ਨਹੀਂ ਕਰਦੇ, ਉਹਨਾਂ ਦੇ ਨਾਲ ਗੁਪਤ ਸ਼ਹੀਦ ਸਿੰਘ ਫੌਜਾਂ ਨਾਲ ਪਹਿਰਾ ਦਿੰਦੀਆਂ ਹਨ ਅਤੇ ਆਪਣੇ ਪੰਥ ਖ਼ਾਲਸਾ ਦੀ ਰੱਖਿਆ ਕਰਦੀਆਂ ਹਨ, ਅਤੇ ਉਹਨਾਂ ਦੀ ਜੋ ਗਿਣਤੀ ਹੈ ਉਹ ਵੀ 96 ਕਰੋੜ ਦੇ ਵਿੱਚ ਆ ਜਾਂਦੀ ਹੈ। ਸੋ ਇਸ ਤਰ੍ਹਾਂ ਬਹੁਤ ਸਾਰੇ ਭਾਵ ਨੇ 96 ਕਰੋੜ ਖ਼ਾਲਸਾ ਦੇ, ਜੋ 96 ਕਰੋੜ ਪੰਥ ਖ਼ਾਲਸਾ ਦੇ ਵਜੋਂ ਵਰਤੇ ਜਾਂਦੇ ਨੇ, ਲਏ ਜਾਂਦੇ ਨੇ। ਇਸ ਬਾਬਤ ਜੇਕਰ ਕਿਸੇ ਹੋਰ ਕੋਲੇ ਇੱਦਾਂ ਦੀ ਜਾਣਕਾਰੀ ਹੋਵੇ, ਉਹ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਲਿਖ ਸਕਦਾ, ਤਾਂ ਜੋ ਹੋਰ ਸੰਗਤਾਂ ਤੱਕ ਆਪਣੇ ਗੁਰੂ ਪੰਥ ਖ਼ਾਲਸਾ ਦਾ ਇਤਿਹਾਸ ਪਤਾ ਲੱਗ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।